ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਜੀ ਪਿੰਡ ਬਹਿਬਲ, ਤਹਿਸੀਲ ਜੈਤੋ, ਜ਼ਿਲ੍ਹਾ ਫਰੀਦਕੋਟ। ਤੇ ਇਹ ਗਾਂ ਫੋਰ ਸੇਲ ਆ ਜੀ, ਵਿਕਾਊ ਆ। ਦੂਜਾ ਸੂਆ ਸੂਈ ਵੀ ਵਹਿੜ ਆ, ਸੂਈ ਸਵਾਈ ਵਹਿੜ ਆ ਜੀ ਬਾਈ ਹੋਰਾਂ ਕੋਲੇ ਘਰ ਦੀ। ਤੇ ਪਹਿਲੇ ਸੂਏ ਦਾ ਵੀ ਦੁੱਧ ਬਾਈ ਹੋਰੇ 16-17 ਦੱਸਦੇ ਆ। ਤੇ ਹੁਣ ਸੂਈ ਨੂੰ ਅੱਜ ਅੱਠਵਾਂ ਦਿਨ ਆ ਤੇ ਹੁਣ ਅਜੇ ਚੋਣ ਵਾਲੀ ਆ। ਇਦਾਂ ਹੀ ਭਰੇ ਹਵਾਨੇ 'ਚ ਵੀਡੀਓ ਦਿਖਾ ਰਹੇ ਆ ਤੁਹਾਨੂੰ। ਸੂਈ ਨੂੰ ਅੱਜ 8-9 ਦਿਨ ਹੋ ਗਏ ਆ ਤੇ ਮਗਰ ਇਹਦੇ ਵੱਛਾ ਹੈ। ਦੂਜਾ ਸੂਆ, ਲੈਂਥ, ਬਾਡੀ weight ਤੁਸੀਂ ਦੁਬਾਰਾ ਵੀ ਚੈੱਕ ਕਰ ਲਓ ਦੂਰ ਤੋਂ। ਰੀੜ੍ਹ ਦੀ ਹੱਡੀ ਬਿਲਕੁਲ ਸਿੱਧੀ, ਮਗਰਲਾ ਲੱਤਾਂ ਦਾ ਸਟਰਕਚਰ ਸਿੱਧਾ ਤੇ ਥਣ ਮੁੱਠੀ ਵਾਲਾ, ਕੋਈ ਟੁੱਟਵੇਂ ਹਵਾਨੇ 'ਚ ਨਹੀਂ ਗੀ, ਪੂਰਾ ਕੰਪੈਕਟ ਅਡਰ ਆ। ਲੈ ਵੀ ਤੋਰ ਦੇ ਇਹਨੂੰ। ਤੋਰਾ ਤੁਹਾਨੂੰ ਚੈੱਕ ਕਰਾ ਦਿੰਨੇ ਆ। ਮੋੜ ਲਾ, ਕੋਈ ਨਹੀਂ ਬਈ, ਮੋੜ ਲਾ, ਮੋੜ ਲਾ, ਗਾਂਹ ਲੰਮੀ ਲੈ ਜੀ ਇੱਧਰੋਂ। ਰੋਕ ਲਾ ਇੱਥੇ ਮਾੜਾ ਜੀ। ਪੂਰੀ ਸੀਲ ਠੰਡੀ ਹੋਊਗਾ ਜੀ। ਦੂਜਾ ਸੂਆ ਸੂਈ ਵੀ। ਮਿਲਕ ਵੇਨ ਪੂਰੀ ਦੋਨੇ ਪਾਸੇ ਪੂਰੀ ਵੱਡੀ ਆ ਰਹੀ ਆ। ਥਣ ਪੂਰਾ ਮੁੱਠੀ ਵਾਲਾ ਲੱਗਿਆ। ਚੱਲ ਬਈ ਤੋਰ ਦੇ ਮਾੜੀ, ਉੱਥੇ ਬੰਨ੍ਹ ਦੇ, ਕੋਈ ਨਹੀਂ। ਚਾਹਵਾਨ ਵੀਰ ਦਿੱਤੇ ਗਏ ਸਕਰੀਨ ਵਾਲੇ ਨੰਬਰ ਤੇ, ਇਸ ਨੰਬਰ ਤੇ ਸੰਪਰਕ ਕਰ ਸਕਦੇ ਆ। ਨੰਬਰ ਕੇਰਾਂ ਆਪਾਂ ਇੱਕ ਵਾਰੀ ਵਿੱਚ ਵੀ ਬੋਲ ਦਿੰਨੇ ਆ। 99156 81504 ਜੀ, 99156 81504। ਤੇ ਖਾਣ ਪੀਣ ਨੂੰ ਪੂਰੀ ਖੁੱਲ੍ਹੀ ਡੁੱਲ੍ਹੀ ਆ ਵੀ ਆਹ ਜਦੋਂ ਵੀ ਖੋਲ੍ਹੀ ਤੇ ਨਾਲ ਦੀ ਨਾਲ ਹੀ ਖਾਣ ਲੱਗ ਗਈ ਆ। ਬੱਚਾ ਇਹਨੂੰ ਸ਼ੁਰੂ 'ਚ ਤੁਹਾਨੂੰ ਦਿਖਾਤਾ, ਜਿਹੜਾ ਬੱਚਾ ਉਧਰ ਸਾਈਡ ਤੇ ਖੜਾ, ਉਹ ਬੱਚਾ ਹੈ ਮਗਰ। ਓਕੇ ਜੀ, ਵੀਡੀਓ ਦੇਖਣ ਲਈ ਧੰਨਵਾਦ।